ਸ਼ਹਿਰ ਦੇ ਇੱਕ ਨਾਮੀ ਨਿੱਜੀ ਹਸਪਤਾਲ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਇੱਕ ਪਰਿਵਾਰ ਦੇ 27 ਸਾਲਾਂ ਨੌਜਵਾਨ ਦੀ ਮੌਤ ਹੋ ਗਈ। ਪਰਿਵਾਰ ਨੇ ਡਾਕਟਰ ਤੇ ਅਣਗਹਿਲੀ ਵਰਤਨ ਦਾ ਦੋਸ਼ ਲਗਾਉਂਦੇ ਹੋਏ ਹਸਪਤਾਲ ਵਿੱਚ ਹੰਗਾਮਾ ਸ਼ੁਰੂ ਕਰ ਦਿੱਤਾ। ਤਾਂ ਹਸਪਤਾਲ ਦੇ ਪ੍ਰਬੰਧਕਾਂ ਵੱਲੋਂ ਤੁਰੰਤ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਤਾਂ ਪਾਰਿਸ ਪੁਲਿਸ ਫੋਰਸ ਦੇ ਨਾਲ ਥਾਣਾ ਸਿਟੀ ਦੇ ਐਸਐਚਓ ਦਵਿੰਦਰ ਬਰਕਾਸ਼ ਮੌਕੇ ਤੇ ਪਹੁੰਚੇ। ਉਹਨਾਂ ਵੱਲੋਂ ਪਰਿਵਾਰ ਨੂੰ ਸਮਝਾ-부ਝਾ ਕੇ ਸ਼ਾਂਤ ਕੀਤਾ ਗਿਆ। ਇੰਡ ਬੇਰੀ ਦੇ ਰਹਿਣ ਵਾਲੇ ਪਰਿਵਾਰ ਨੇ ਦੋਸ਼ ਲਗਾਇਆ ਕਿ ਨੌਜਵਾਨ ਅਮਰਜੀਤ ਸਿੰਘ ਉਮਰ 27 ਸਾਲ ਦੀ ਹਾਲਤ ਵਿੱਚ ਸੁਧਾਰ ਹੋ ਗਿਆ ਸੀ ਅਤੇ ਉਹ ਚੰਗਾ ਪਲਾ ਗੱਲਾਂ ਵੀ ਕਰ ਰਿਹਾ ਸੀ ਪਰ ਜਦੋਂ ਉਹਨਾਂ ਨੇ ਡਾਕਟਰ ਨੂੰ ਕਿਹਾ ਕਿ ਨੌਜਵਾਨ ਨੂੰ ਛੁੱਟੀ ਦੇ ਦਿੱਤੀ ਜਾਵੇ ਤਾਂ ਕੁਝ ਦੇਰ ਬਾਅਦ ਹੀ ਨੌਜਵਾਨ ਦੀ ਹਾਲਤ ਵਿਗੜਨੀ ਸ਼ੁਰੂ ਹੋ ਗਈ। ਉਹਨਾਂ ਦਾ ਦੋਸ਼ ਹੈ ਕਿ ਨੌਜਵਾਨ ਨੂੰ ਡਾਕਟਰ ਵੱਲੋਂ ਕੋਈ ਗਲਤ ਇੰਜੈਕਸ਼ਨ ਲਗਾ ਦਿੱਤਾ ਗਿਆ ਜਿਹੜਾ ਬਾਅਦ ਵਿੱਚ ਉਸ ਕੋਲ ਕੰਟਰੋਲ ਨਹੀਂ ਹੋਇਆ। ਇਸ ਲਈ ਡਾਕਟਰ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਪਰ ਅੱਜ 7 ਦਿਨ ਤੋਂ ਇਹਨਾਂ ਕੋਲ ਦਾਖਲੀ ਸੀ ਤੇ ਮਤਲਬ ਇਹ ਆਪਣੇ ਬਰੋਲ ਬਰੋਲ ਦਾ ਆ ਤੇ ਇਹਨਾਂ ਨੇ ਕਿਹਾ ਕਿ ਠੀਕ ਹੋ ਰਿਹਾ ਹੈ ਠੀਕ ਹੋ ਵੀ ਗਿਆ ਕੱਲ ਆਪਾਂ ਛੁੱਟੀ ਮੰਗੀ ਜਣਾ ਕੋਲੋਂ ਤੇ ਕਹਿੰਦੇ ਅੱਜ ਆਲੂ ਦਿਆਂਗੇ ਅੱਜ ਇਹਨਾਂ ਨੇ ਪਤਾ ਹੀ ਕਿਹਨੇ ਨੇ ਜਾਣਾ ਹੈ ਇਹਨਾਂ ਨੇ ਆਪਣੇ ਕੋਲ ਕੋ ਟੀਕਾ ਵਗੈਰਾ ਲਾਇਆ ਉਹਨੂੰ ਇਹਨਾਂ ਕੋਲ ਮੁਰਕੇ ਕਾਬੂ ਹੀ ਨਹੀਂ ਹੋਇਆ ਥੱਲੇ ਆ ਲਿਆਦਾ ਇਹਨਾਂ ਨੇ ਤੇ ਉਹ ਪੂਰਾ ਨੀਲਾ ਹੋ ਗਿਆ ਨਾਲੋਂ ਨਾਲ ਹੀ ਉਸੇ ਵੇਲੇ ਤੇ ਇਹਨਾਂ ਕੋਲ ਵੀਡੀਓ ਵੀ ਬਣੀ ਪਈ ਹੈ ਉਦੀ ਤੋਰ ਦੀ ਦੀ ਤੇ ਚੈਪਸ਼ਨ ਦੇ ਉੱਤੇ ਪਈ ਹੈ ਜਿਹੜਾ ਡਾਕਟਰ ਨੇ ਟੀਕਾ ਲਗਾਇਆ ਉਹ ਥੱਲੇ ਨਹੀਂ ਆਣ ਕਲੋਂ ਆਇਆ ਉਹਨੂੰ ਹੁਣ ਮੈਡਮ ਲਕਾਂਦੀ ਫਿੰਦੀ ਆ ਅਸੀਂ ਕਹੇਗਾ ਆਪਾਂ ਤੋੜਪੰਨ ਕਰਨੀ ਆ ਉਹਨੂੰ ਜੇ ਡਾਰੀ ਤੋੜਪੰਨ ਨਹੀਂ ਕਰਨੀ ਪਰ ਕਰਨੀ ਤਾਂ ਹੀ ਮਤਲਬ ਜੇ ਸੱਚ ਦੱਸ ਦਿੰਦੇ ਆ ਤੇ ਉਹਨਾਂ ਨੇ ਪੁਲਿਸ ਸਾਧ ਲਈ ਮੈਡਮ ਨਹੀਂ ਕਿਉਂਕਿ ਉਹਨੂੰ ਮਤਲਬ ਖਤਰਾ ਸੀ ਕਿ ਮੈਂ ਜੇ ਗਲਤ ਆ ਸਾਰੀ ਹੁਣ ਡਾਕਟਰ ਸਾਹਿਬ ਨੂੰ ਆਈ ਕਿ ਬਾਹਰ ਕਰ ਕਹਿੰਦੀ ਡਾਕਟਰ ਸਾਹਿਬ ਨਹੀਂ ਮੈਂ ਸਾਹਮਣੇ ਪੇਸ਼ ਕਰਛਾ ਦੀ ਠੜੀ ਮੇਰਾ ਨਾਮ ਗੁਰਜੀਤ ਸਿੰਘ ਆ ਮੇਰਾ ਪਿੰਡ 베ਰੀਆ ਮੇਰਾ ਬ੍ਰਦਰ ਆ ਮੈਂ ਅਸੀਂ ਉਸ ਨੂੰ ਇੱਥੇ ਦਾਖਲ ਕਰਵਾਇਆ ਸੀ ਤੇ ਕਾਫੀ ਬਿਮਾਰੀ ਸੀ ਤੇ ਪਰ ਇਹਨਾਂ ਨੇ ਸਿਚੁਏਸ਼ਨ ਅਸੀਂ ਪੁੱਛਿਆ ਕਿ ਤੂੰ ਇਹ ਹੈਂਡਲ ਕਰ ਲੋਗੇ ਕਹਿ ਰਹੇ ਆ ਪਾ ਕਰ ਲਾਂਗੇ ਕਾਫੀ ਇਹਨਾਂ ਨੇ ਰਿਕਵਰ ਵੀ ਕੀਤਾ ਕਵਰ ਵੀ ਕੀਤਾ ਪਰ ਕੱਲ ਦੀ ਐਸੀ ਹੋਣ ਤਾਂ ਛੁੱਟੀ ਮੰਗਦੇ ਪਏ ਸੀ ਤੇ ਛੁੱਟੀ ਦਾ ਦਿੱਤੀ ਨਹੀਂ ਹੋਣਾ ਕੱਲ ਵੀ ਅੱਜ ਵੇਰ ਮੰਗੀ ਆ ਅਸੀਂ 12 ਵਜੇ ਤੱਕ ਉਹਨੂੰ ਦੇਖਿਆ ਮਿਲਿਆ ਗੱਲਾਂ ਬਾਤਾਂ ਕੀਤੀਆਂ ਸਭ ਕੁਝ ਓਕੇ ਹੀ ਹਨ ਕੋਈ ਨਹੀਂ ਤੇ ਅਸੀਂ 12 1 ਵਜੇ ਗਏ ਆ ਇਹਨਾਂ ਨੇ ਹੱਥ ਬੰਨੇ ਹੋਏ ਸੀ वेंटिलेटर ਤੇ ਲਗਾਇਆ ਹੋਇਆ ਤੇ ਉਹਦੇ ਬਾਅਦ ਇਹਨਾਂ ਪਤਾ ਨਹੀਂ ਕੀ ਕੀਤਾ ਕਿੰਨੇ ਇਹਨਾਂ ਨੂੰ ਕਹਿੰਦੇ ਠੱਕੇ ਆਏ ਆ ਤੇ ਹੱਥ ਨੀਲੇ ਹੋ ਗਏ ਉਹਦੇ ਠੱਕੇ ਨਾਲ ਕਹਿੰਦੇ ਬਾਹਰ ਜਾਓ ਬਾਹਰ ਜਾਓਗੇ ਬਾਹਰ ਨਹੀਂ ਜਾਣਾ ਆਪਾਂ ਅਸੀਂ ਬਾਹਰ 2 ਤੋਂ 2.5 ਘੰਟੇ ਲਾਤੇ ਇਹਨਾਂ ਨੇ ਇੰਨੀ ਦੇਰ ਚ ਬੰਦਾ ਕੌਣ ਕਸੂਰ ਹੈ ਇਸ ਬਾਹਰ ਦਾ ਤੁਸੀਂ ਡਿਸਚਾਰਜ ਕਰ ਦੇ ਕਰਦੇ 2.5 ਘੰਟੇ ਲਾਤੇ ਆ 5 ਮਿੰਟ ਚ ਹੋ ਜਾਂਦਾ ਇਹ ਕੰਮ ਇਹਦਾ ਹਾਂਜੀ ਮੇਰਾ ਭਰਾ ਇੱਥੇ ਕੋਈ ਵੀ ਨਾ ਆਵੇ ਇਹ ਬੰਦੇ ਮਾਰ ਕੇ ਭੇਜਦੇ ਆ ਆਵੇਰਦਾਸਪੁਰ ਇਹਦੇ ਜਿੰਨੇ ਵੀ ਆ ਚਾਰ ਆ ਜਾਂ ਦੋ ਆਰਦਾਸਪੁਰ ਸਾਰੇ ਇਹਦੇ ਇਹਦੇ ਅੰਡਰ ਹੀ ਆ ਜੀ ਇਹਨੂੰ ਡਾਰੀ ਹੀ ਤੇ ਮਤਲਬ ਇਹਨੇ ਮੁਲਾਜ਼ਮ ਸਾਹਿਬ ਸੱਦੇ ਆ ਜੀ ਆ ਇਹਨੂੰ ਆਹ ਮੁਲਾਜ਼ਮ ਸਾਹਿਬ ਪਰ ਇਹਨੂੰ ਖਤਰਾ ਆ ਆਪਣਾ ਡਰਾ ਸਾਰਿਆਂ ਨੂੰ ਜਿਹੜੇ ਡਾਕਟਰ ਸਾਹਿਬ ਨਾਲ ਸਾਡੀ ਗੱਲਬਾਤ ਹੋ ਰਹੀ ਹੈ ਡਾਕਟਰ ਸਾਹਿਬ ਨਹੀਂ ਥੱਲੇ ਆ ਰਹੇ ਨਾਲ ਉਹ ਤਾਂ ਡਾਕਟਰ ਨੇ ਇਹਨੂੰ ਹੈਂਡਲ ਕੀਤਾ ਉਹ ਮਤਲਬ ਡਾਕਟਰ 2 ਵਜੇ ਨਿਕਲ ਗਿਆ ਆ ਉਹਨੂੰ ਪਤਾ ਹੀ ਕਿਹੜਾ ਨਾ ਬੰਦਾ ਮਤਲਬ ਜਾ ਰਿਹਾ ਡੈੱਡ ਬੋਡੀ ਜਿੱਦਾਂ ਵੀਰੀ ਤੇ ਉਸ ਤੋਂ ਬਾਅਦ ਜਿਹੜਾ ਸਰਦਾਰ ਹੀ ਉਹਨੂੰ ਮਤਲਬ ਸੌਂਪੀ ਉਰ ਕੋ ਹ ਕਾਬੂ ਹੀ ਨਹੀਂ ਆਇਆ ਮਤਲਬ ਆਨੂੰ ਕਹਿੰਦਾ ਥੱਲੇ ਐਂਬੂਲੈਂਸ ਮਂਗਾਓ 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 ਜੇ ਤੂੰ ਜਾਣੇ ਇਹਨੇ ਕੀ ਕੀਤਾ ਕੀ ਨਹੀਂ ਹਾਨੂੰ ਪਤਾ ਨਹੀਂ ਆ ਜੀ ਕੀ ਨਹੀਂ ਪਤਾ ਨਹੀਂ ਆ ਇਕਤਾ ਰਿਪੋਰਟ ਨਹੀਂ ਰੱਖਾਉਂਦੇ ਟਾਈਮ ਦੀ ਅੱਜ ਕੀਤੀ ਜਾਂ ਤੇ ਅਗਲੇ ਦਿਨ 10 ਵਜੇ ਰਿਪੋਰਟ ਦਿਖਾਣੀ ਹੈ ਨਾਲ ਠੀਕ ਹੈ ਜੀ ਮੰਗ ਕਰਦੇ ਹਾਂ ਹਾਂ ਜੀ ਮੰਗ ਇਹੋ ਹੀ ਆ ਕਿ ਸਾਡਾ ਹੱਲ ਕੀਤਾ ਜਾਏ ਮਸਲਾ ਜਾਂ ਤਾਂ ਫਿਰ ਉਹ ਕਾਰਵਾਈ ਜੋ ਵੀ ਹੁੰਦੀ ਆ ਉਹ ਕਾਰਵਾਈ ਕੀਤੀ ਆ ਡਾਕਟਰ ਨੇ ਤਾਂ ਟੇਟ-ਵਟ ਕੀਤਾ 11 ਵਜੇ ਤੱਕ ਬੰਦਾ ਬਿਲਕੁਲ ਠੀਕ ਸੀ ਉਹਦਾ ਦਲੀਆ ਖਾਦਾ ਫਿਰਦਾ ਤੁਰਦਾ ਸੀ ਸਭ ਕੁਝ ਠੀਕ ਸੀ ਜਦੋਂ ਆਪਾਂ ਕਿਹਾ ਕਿ ਆਪਾਂ ਇਹਨੂੰ ਦੂਸਰੇ ਹਸਪੀਟਲ ਲੈ ਜਾਂਦੇ ਆ ਨਾਲ ਹੀ ਵਦੇ ਰੋ ਇਹਦਾ ਠੀਕ ਇੰਜੈਕਸ਼ਨ ਲਗਾਇਆ ਜਿਹਾ ਲਗਾ ਤੋ ਬਾਅਦ ਬੰਦਾ ਇਹਦਾ ਆਈਸੀ ਵਾਟ ਵਾਟਾ ਬਿਨਾ ਪੁੱਛੇ ਹੈ ਨਾ ਹੱਥ ਬੰਨੇ ਹੋਈ ਉਹਦੇ ਉਹ ਨਾਲ ਹੀ ਬੰਦਾ ਬਾਹਰ ਕੱਢਦੇ ਆ ਡੈਥ ਕਰ ਗਿਆ ਮੰਗ ਕਰਦੇ ਆ ਜੇ ਸਾ ਡਾਕਟਰ ਟਰੀਟਮੈਂਟ ਕੀਤਾ ਉਹਦਾ ਕਿਹੜਾ ਦੋ ਦਾ ਪਰਚਾ ਹੋਣਾ ਚਾਹੀਦਾ ਰੂਮ ਤੇ ਇੱਕ ਫੋਨ ਆਇਆ ਸੀਗਾ ਕਿ ਇੱਥੇ ਕੋਈ ਇਸ਼ੂ ਹੋਇਆ ਹੈ ਕਿ ਕਿਸੇ ਜਿਹੜੇ ਮਰੀਜ਼ ਦੀ ਡੈਥ ਹੋਈ ਹੈ ਤੇ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਆ ਉਹ ਹੋ ਸਕਦਾ ਹੈ ਕਿ ਕੋਈ ਪ੍ਰੋਬਲਮ ਲਾਣ ਨਾ ਪ੍ਰ ਸੋ ਉਰਿਸਵੰਦ ਵਿੱਚ ਮੈਂ ਇੱਥੇ ਆਇਆ ਸੀਗਾ ਜਿਹੜੇ ਉਹਦੇ ਫੈਮਿਲੀ ਮੈਂਬਰ ਹੈ ਮੈਂ ਉਹਨਾਂ ਨੂੰ ਮਿਲਿਆ ਉਹਨਾਂ ਨੂੰ ਮੈਂ ਇਸ ਜੀਦ ਤੋਂ ਸ਼ੋਰ ਕਰਾਇਆ ਕਿ ਜੇ ਉਹਨਾਂ ਨੂੰ ਕੋਈ ਲੱਗਦਾ ਵੀ ਕਿਸੇ ਚੀਜ਼ ਦਾ ਕਿਸੇ ਦੀ ਨਿਗਹਿਲੀ ਕਰਕੇ ਡੈਥ ਹੋਈ ਹੈ ਤਾਂ ਉਹਦਾ ਇੱਕ ਇੱਕੋ ਤਰੀਕਾ ਹੈ ਕਿ ਉਹਦਾ ਅਸੀਂ ਇਨਕੁਐਸਟ ਰਿਪੋਰਟ ਭਰ ਕੇ ਉਹਦਾ ਉਹਦੀ 174 ਦੀ ਕਾਰਵਾਈ ਕਰਕੇ ਉਹਦਾ ਪੋਸਟਮਾਰਟ ਕਰਵਾ ਕੇ ਉਹਦੇ ਮੌਤ ਦਾ ਕਾਰਨ ਤੋਂ ਪਤਾ ਕੀਤਾ ਜਾਵੇ ਅਸੀਂ ਬੋਰਡ ਤੋਂ ਡਾਟਾ ਇਹਨਾਂ ਨੂੰ ਅਸੀਂ ਪਹਿਲਾਂ ਦੱਸਤਾ ਪਏ ਅਸੀਂ ਬੋਰਡ ਆਫ ਡਾਟਸ ਤੋਂ ਉਹਦਾ ਪੋਸਟਮਾਰਟ ਕਰਵਾ ਕੇ ਜੋ ਬਣਦੀ ਕਾਰਵਾਈ ਹੋ ਜੇ ਇਹਨਾਂ ਦੀ ਨੈਗਲੀਜੈਂਸ ਹੈ ਤੇ ਇਹਨਾਂ ਦੇ ਖਿਲਾਫ ਕਰ ਵੀ ਇਹ ਅਬਰੋਲ ਹਸ ਕੰਪਲੀਟ ਇਹਨਾਂ ਨੂੰ ਜੋ ਮੈਂ ਕਿਹਾ ਕਿ ਤੁਸੀਂ ਜੇ ਤੁਸੀਂ ਜੋ ਵੀ ਕਾਰਵਾਈ ਕਰਵਾਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਤਾਂ ਡੈੱਡ ਬੋਡੀ ਇਥੋਂ ਸਿਵਲ ਹਸਪੀਟਲ ਆਪਾਂ ਸ਼ਿਫਟ ਕਰਵਾਵਾਂਗੇ ਉਸ ਤੋਂ ਬਾਅਦ ਇਹਨਾਂ ਦੀ ਸਟੇਟਮੈਂਟ ਲਿਖਾਂਗੇ ਸਟੇਟਮੈਂਟ ਤੋਂ ਬਾਅਦ ਪੋਸਟਮਾਰਟਮ ਕਰਵਾ ਕੇ ਜੋ ਵੀ ਮੌਤ ਦਾ ਕਾਰਨ ਆਇਆ ਜੇ ਇਹਨਾਂ ਦੀ ਨੈਗਲੀਜੈਂਸੀ ਆਂਦੀ ਹੈ ਉਹਦੇ ਵਾਸਤੇ ਇੱਕ ਪ੍ਰੋਟੋਕੋਲ ਹੈਗਾ ਕਿ ਕਿੱਦਾਂ ਜੇ ਨੈਗਲੀਜੈਂਸੀ ਆਫ ਡਾਕਟਰ ਦਾ ਕੋਈ ਅਦਾ ਤਾਂ ਬੋਰਡ ਆਫ ਡਾਕਟਰਸ ਤੋਂ ਦਾ ਮੈਡੀਕਲ ਹੋਣਾ ਹੈ ਜਿਹੜਾ ਪੋਸਟਮਾਰਟਮ ਤੋਂ ਅਸੀਂ ਬੋਰਡ ਆਫ ਡਾਕਟਰ ਬਣਵਾ ਕੇ ਸਵੇਰੇ ਉਹਦਾ ਪੋਸਟਮਾਰਟਮ ਕਰਵਾਵਾਂਗੇ ਉਸ ਤੋਂ ਬਾਅਦ ਅਗਲੀ ਇਹਨਾਂ ਦਾ ਰੋਪ ਸੀ ਕਿ ਡਾਕਟਰਾਂ ਦੀ ਜਿਹੜੀ ਅਣਗਹਿਲੀ ਕਰਕੇ ਉਹਦੀ ਡੈਥ ਹੋ ਗਈ ਜਿਹੜਾ ਨੇ ਕੋਈ ਇੰਜੈਕਸ਼ਨ ਲਾਇਆ ਇਦਾਂ ਦਾ ਕਿਉਂਕਿ ਜਿਹੜਾ ਜਿਹੜਾ ਦਾ ਪੇਸ਼ੈਂਟ ਹੈ ਜਿਹੜਾ ਤੇ ਦਸਤਨ ਲੱਗ ਗਿਆ ਪਹਿਲੇ ਚੇਜ ਦੇਣਾ ਤਾਂ ਉੱਥੇ ਦਾਖਲ ਸੀਗਾ